ਕਾਫੀ ਜ਼ਿਆਦਾ ਨਜ਼ਦੀਕ ਸੀ। ਸੋ ਮਾਰਕੀਟ ਦੇ ਵਿੱਚ ਫਸਟ ਕੈਂਡਲ ਦੀ ਫਾਰਮੇਸ਼ਨ ਆ ਜਿਹੜੀ ਉਹ ਹਜੇ ਚੱਲ ਹੀ ਰਹੀ ਸੀ ਕਿ ਅਸੀਂ ਆਪਦਾ ਜਿਹੜਾ ਸੈਂਟੀਮੈਂਟ ਆ ਜੀ ਉਹ ਬੁਲਿਸ਼ ਸਾਈਡ ਦਾ ਹੀ ਬਣਾ ਲਿਆ ਸੀ ਕਿ ਡਾਊਨ ਸਾਈਡ ਨੂੰ ਮਾਰਕੀਟ ਸਲੈਂਟਿੰਗ ਕਰੂਗੀ ਤਾਂ ਅਸੀਂ ਇੱਥੇ ਇੱਕ ਕਾਲ ਬਾਏ ਕਰਾਂਗੇ। ਸੋ ਉਹ ਸਾਨੂੰ ਜੀ ਸਲੈਂਟਿੰਗ ਆ ਜਿਹੜੀ ਉਹ ਤਕਰੀਬਨ ਇਸ ਲੈਵਲ ਦੇ ਕਰੀਬ ਹੁੰਦੀ ਹੋਈ ਮਿਲੀ ਸੀਗੀ। ਤਕਰੀਬਨ ਜੀ ਇਹ ਲੈਵਲ ਬਣਦਾ ਗਾ 9:20 ਤੋਂ ਲੈ ਕੇ 24 ਮਿੰਟ ਦੇ ਵਿੱਚ ਵਿੱਚ ਇਹ ਚੀਜ਼ ਹੋਈ ਸੀਗੀ। ਸੋ ਇੱਕ ਕਾਲ ਵਗੈਰਾ ਬਾਏ ਕਰਨ ਦਾ ਇੱਥੇ ਪਲਾਨ ਕੀਤਾ ਸੀ ਕਿ ਮਾਰਕੀਟ ਇੱਕ ਅਪ ਸਾਈਡ ਨੂੰ ਮੋਮੈਂਟਮ ਆ ਜਿਹੜਾ ਦਊਗੀ। ਮਾਰਕੀਟ ਨੇ ਜੀ ਡਾਟਾ ਪੁਆਇੰਟ ਵਗੈਰਾ ਨੂੰ ਰਿਸਪੈਕਟ ਕੀਤਾ। ਸੋ ਇੱਕ ਵਾਰ ਸਲੈਂਟਿੰਗ ਤੋਂ ਬਾਹਰ ਗਈ, ਅਪ ਸਾਈਡ ਨੂੰ ਜਾਣ ਦੀ ਕੋਸ਼ਿਸ਼ ਵੀ ਕਰੀ, ਪ੍ਰੀਮੀਅਮ ਵਗੈਰਾ ਵੀ ਅਸੀਂ ਦੇਖ ਰਹੇ ਸੀ। ਸੋ ਅਗੇਨ ਇੱਥੇ ਸਲੈਂਟਿੰਗ ਹੋਈ ਤਕਰੀਬਨ 9:39 ਦੇ ਕਰੀਬ। ਸੋ ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਅਪ ਸਾਈਡ ਨੂੰ ਜੀ ਇੱਕ ਮੂਵ ਆਇਆ। ਅਸੀਂ ਇਸ ਲੈਵਲ ਦੇ ਕਰੀਬ ਸਾਡਾ ਜਿਹੜਾ ਟਾਰਗੇਟ ਵਗੈਰਾ ਹੁੰਦਾ ਜੀ 15 ਤੋਂ 20 ਪੁਆਇੰਟ ਦਾ, ਤਕਰੀਬਨ ਇਸ ਲੈਵਲ ਦੇ ਕਰੀਬ ਆ ਜਿਹੜਾ ਉਹ ਪੂਰਾ ਹੋ ਚੁੱਕਿਆ ਸੀ।